ਇਹ ਮਾਮਲਾ ਅੰਮ੍ਰਿਤਸਰ ਦੇ ਹਲਕਾ ਦੱਖਣੀ ਤੋਂ ਪੰਜਾਬ ਲੋਕ ਕਾਂਗਰਸ, ਬੀਜੇਪੀ ਅਤੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਸਾਂਝੇ ਉਮੀਦਵਾਰ ਹਰਜਿੰਦਰ ਸਿੰਘ ਠੇਕੇਦਾਰ ਦਾ ਹੈ, ਜਿਨ੍ਹਾਂ ਦੀ ਚੋਣ ਪ੍ਰਚਾਰ ਕਰਦਿਆਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਵਿੱਚ ਹਲਕੇ ਦੇ ਲੋਕ ਉਹਨਾਂ ਨੂੰ ਚੋਰ ਅਤੇ ਜ਼ਮੀਨਾਂ ਦੇ ਕਬਜ਼ੇ ਵਾਲਾ ਕਹਿ ਕੇ ਜੁੱਤੀਆਂ ਦੇ ਹਾਰ ਦਿਖਾ ਰਹੇ ਨੇ। ਇਸ ਸੰਬੰਧੀ ਗੱਲਬਾਤ ਕਰਦੇ ਹਰਜਿੰਦਰ ਸਿੰਘ ਠੇਕੇਦਾਰ ਨੇ ਪੱਤਰਕਾਰਾਂ ਨੂੰ ਕਿਹਾ ਕਿ ਇਹ ਲੋਕ ਸਾਡੀ ਪਾਰਟੀ ਦਾ ਵਾਧਾ ਪ੍ਰਭਾਵ ਦੇਖ ਕੇ ਦੂਸਰੀ ਸਿਆਸੀ ਪਾਰਟੀਆਂ ਵੱਲੋਂ ਸ਼ਰਾਰਤ ਕਰਵਾਈ ਜਾ ਰਹੀ ਹੈ। ਹਲਕੇ ਦੇ ਲੋਕ ਉਹਨਾਂ ਨਾਲ ਖੜੇ ਨੇ ਤੇ ਉਹਨਾਂ ਦਾ ਸਾਥ ਦੇਣਗੇ।
ਇਹ ਜਿਹੜੀ ਵੀਡੀਓ ਵਾਇਰਲ ਹੋਈ ਹੈ, ਇਹ ਵਿਰੋਧੀਆਂ ਦੀ ਬੁਖਲਾਹਟ ਹੈ, ਵਿਰੋਧੀਆਂ ਦੀ ਘਬਰਾਹਟ ਹੈ, ਕਿਉਂਕਿ ਇੱਕ ਹਫ਼ਤਾ ਪਹਿਲਾਂ ਟਿਕਟ ਡਿਕਲੇਅਰ ਹੋਈ ਹੈ ਔਰ ਇੱਕ ਹਫ਼ਤੇ ਦੇ ਵਿੱਚ ਜੋ ਹਲਕੇ ਦਾ ਪਿਆਰ ਤੇ ਮੈਨੂੰ ਮੁਹੱਬਤ ਮਿਲੀ ਹੈ ਔਰ ਬਹੁਤ ਵੱਡਾ ਰਿਸਪਾਂਸ ਮਿਲਿਆ, ਮੈਂ ਸਮਝਦਾ ਕਿ ਉਹਨੂੰ ਵੇਖ ਕੇ ਇਹ ਜਿਹੜੀ ਘਬਰਾਹਟ ਇਹਨਾਂ ਸਾਹਮਣੇ ਹੋਈ ਹੈ, ਕਿਉਂਕਿ ਮੈਂ ਬਹੁਤ ਇਲੈਕਸ਼ਨਾਂ ਲੜੀਆਂ ਔਰ ਮੇਰਾ ਖੁੱਲ੍ਹਾ ਚੈਲੰਜ ਆ, ਮੇਰੀ ਖੁੱਲ੍ਹੀ ਕਿਤਾਬ ਹੈ। ਮੈਂ 40 ਸਾਲ ਹੋ ਗਿਆ ਸ਼ਹਿਰ ਦੀ ਸੇਵਾ ਕਰਦਿਆਂ ਨੂੰ ਔਰ ਸਾਰੀ ਦੁਨੀਆ ਜਾਣਦੀ ਹੈ ਕਿ ਠੇਕੇਦਾਰ ਜੀ ਨੇ ਕੀ ਕੰਮ ਕੀਤੀ ਹੈ ਔਰ ਕੀ ਉਹਨਾਂ ਦਾ ਸਿਸਟਮ ਹੈ ਨਾ ਕੀ ਹੈ। ਔਰ ਮੈਂ ਕਈ ਵਾਰ ਤੁਹਾਡੇ ਚੈਨਲ ਮਾਧਿਅਮ ਨਾਲ ਔਰ ਸਟੇਜਾਂ ਦੇ ਉੱਪਰ ਇਹ ਚੈਲੰਜ ਕੀਤਾ ਹੋਇਆ ਕਿ ਕੋਈ ਆਦਮੀ ਮੈਨੂੰ ਪ੍ਰੂਫ ਦੇ ਦੇ ਕਿ ਮੈਂ ਜ਼ਿੰਦਗੀ 'ਚ ਕਿਸੇ ਕੋਲ ਇੱਕ ਦਵਾਨੀ ਵੀ ਲਈ ਹੈ ਤੇ ਮੈਂ ਰਾਜਨੀਤੀ ਤੋਂ ਪਰੇ ਹੋ ਜਾਵਾਂਗਾ। ਇਹ ਅੱਜ ਕੋਈ 20 ਸਾਲ ਪੁਰਾਣੀ ਗੱਲ, ਉਹ ਮੈਨੂੰ ਪਤਾ ਵੀ ਨਹੀਂ ਕਿ ਉਹ ਹੈਗੀ ਹੈ ਜਾਂ ਨਹੀਂ ਹੈ। ਉਹ 20 ਸਾਲ ਪੁਰਾਣੀ ਗੱਲ ਦਾ ਮੈਨੂੰ ਪਤਾ ਲੱਗਾ ਮੁਹੱਲੇ 'ਚੋਂ, ਕਹਿੰਦੇ ਜੀ 20 ਸਾਲ ਪਹਿਲਾਂ ਕੋਈ ਝਗੜਾ ਸੀ, ਉਹਦਾ ਮੈਨੂੰ ਪਤਾ ਜਾਂ ਨਹੀਂ ਪਤਾ ਲੱਗ ਗਿਆ। ਇਹ ਮੈਂ ਸਮਝਦਾ ਕਿ ਇੱਕ ਐਵੇਂ ਝੂਠ ਦਾ ਪਲੰਦਾ ਬਣਾ ਕੇ ਵਿਰੋਧੀਆਂ ਨੇ ਉਸ ਬੱਚਿਆਂ ਨੂੰ ਗੁੰਮਰਾਹ ਕਰਕੇ, ਕਿਉਂਕਿ ਇੱਕ ਆਮ ਆਦਮੀ ਜਿਹੜਾ ਹੈ ਉਹਦੇ ਦਿਮਾਗ 'ਚ ਇੰਨੀ ਪਲੈਨਿੰਗ ਨਹੀਂ ਹੁੰਦੀ, ਵੀਡੀਓ ਬਣਾਉਣੀ, ਤਿਆਰੀ ਕਰਕੇ ਰੱਖਣੀ। ਕੱਲ੍ਹ ਇੱਕ ਉਸ ਬਾਜ਼ਾਰ 'ਚ ਧਾਰਮਿਕ ਸਮਾਗਮ ਸੀਗਾ ਔਰ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਇਲਾਕੇ ਦੇ ਲੋਕ ਸਨ, ਉਹਨਾਂ ਨੇ ਉੱਥੇ ਰਿਸਪੌਂਸ ਦਿੱਤਾ ਔਰ ਸਵਾਗਤ ਕੀਤਾ। ਤੇ ਇੱਕ ਇਹ ਜਿਹੜਾ ਪਰਿਵਾਰ ਸੀ, ਉਹ ਦੋ ਬੱਚੇ ਸੀ ਜਿਨ੍ਹਾਂ ਨੂੰ ਉਹਨਾਂ ਦੀ ਉਮਰ ਵੀ ਨਹੀਂ 20 ਸਾਲ ਹੋਣੀ, ਉਹ ਮੈਨੂੰ ਪਤਾ ਲੱਗ ਚੁੱਕਾ ਹੈ, ਕਿਉਂਕਿ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹ ਸਾਡੇ ਦੁਸ਼ਮਣ ਜਿਹੜੇ ਸਾਡੇ ਵਿਰੋਧੀ ਨੇ ਉਹਨਾਂ ਦੇ ਵਰਕਰਾਂ ਨੇ ਕੀਤੀ ਹੈ। ਇਸ ਕਰਕੇ ਬਿਲਕੁਲ ਕਲੀਅਰ ਹੋ ਗਿਆ ਕਿ ਉਹਨਾਂ ਦੇ ਕਹਿਣ ਦੇ ਉੱਪਰ ਹੀ, ਉਹਨਾਂ ਦੇ ਕਹਿਣ ਦੇ ਉੱਪਰ ਘਬਰਾਹਟ ਦੇ ਵਿੱਚ ਇਹ ਬੱਚੇ ਕਰ ਬੈਠੇ ਨੇ। ਇਸ ਕਰਕੇ ਹੋਰ ਕੋਈ ਸੱਚਾਈ ਨਹੀਂ ਹੈ। ਲੋਕਾਂ ਨੂੰ ਹੁਣ ਇਸ ਗੱਲ ਦਾ ਪਤਾ ਲੱਗ ਗਿਆ ਕਿ ਨਵਜੋਤ ਸਿੰਘ ਸਿੱਧੂ ਕੀ ਚੀਜ਼ ਹੈ ਔਰ ਕੀ ਉਹ ਚਾਹੁੰਦਾ ਹੈ। ਨਾ ਉਹ ਕਿਸੇ ਪਾਰਟੀ ਦਾ, ਨਾ ਉਹ ਕਿਸੇ ਧਰਮ ਦਾ, ਨਾ ਮੈਂ ਸਮਝਦਾ ਉਹਦਾ ਕੋਈ ਕੁਆਲਿਟੀ ਹੈ। ਉਹ ਲੋਕਾਂ ਦਾ ਜਿਹੜਾ ਉਹਦਾ ਕਿਰਦਾਰ ਸੀ ਉਹ ਨੰਗਾ ਹੋ ਚੁੱਕਿਆ, ਲੋਕ ਉਹਨਾਂ ਨੂੰ ਨਕਾਰ ਚੁੱਕੇ ਨੇ। ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਇਹ ਸਿਰਫ ਪੰਜਾਬ ਦੀ ਕੁਰਸੀ ਜਿਹੜੀ ਹੈ ਇਹ ਹਾਸਲ ਕਰਨਾ ਚਾਹੁੰਦਾ ਹੈ। ਔਰ ਅੰਮ੍ਰਿਤਸਰ ਦੇ ਵਿੱਚ ਦੋ ਵਾਰੀ ਉਹ ਐਮਐਲਏ ਰਹਿ ਗਿਆ, ਐਮਪੀ ਰਹਿ ਗਿਆ। ਇੱਕ ਕੰਮ ਜਿਹੜਾ ਵੀ ਹੈ ਉਹ ਗਿਣਾ ਦੇਵੇ ਕਿ ਗੁਰੂ ਦੀ ਨਗਰੀ ਵਾਸਤੇ ਉਹਨੇ ਕੀਤਾ ਹੋਵੇ, ਸਵਾਏ ਲੜਾਉਣ ਤੋਂ। ਜੇ ਬੀਜੇਪੀ 'ਚ ਰਿਹਾ ਉਹਨੇ ਵਰਕਰਾਂ ਨੂੰ ਲੜਾਇਆ, ਜੇ ਜਿੱਦਣ ਦਾ ਕਾਂਗਰਸ ਦੇ ਵਿੱਚ ਆਇਆ ਇਹਨੇ ਸਾਰੀ ਕਾਂਗਰਸ ਦਾ ਬੇੜਾ ਗਰਕ ਕਰਕੇ ਰੱਖਤਾ। ਉਹ ਜਿੰਨੇ ਵੀ ਪੁਰਾਣੇ ਕਾਂਗਰਸੀ ਸੀ।
SMZ news Punjab ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।